ਕਿਸਮਤਾਂ ਦੀ ਮੌਤ ਸੀ, ਲੇਖਾਂ ਦਾ ਫੇਰ ਸੀ, ਸਹਿਮੀਆਂ ਹਵਾਵਾਂ ਸਨ, ਖ਼ੂਨੀ ਅਨ੍ਹੇਰ ਸੀ। ਹੌਕਿਆਂ ਦੇ ਜੋੜ ਸਨ, ਹਾਵਾਂ ਦਾ ਭੇੜ ਸੀ, ਟੋਟੇ ਸਨ ਤਾਰਿਆਂ ਦੇ, ਚੰਨ ਨੂੰ ਤਰੇੜ ਸੀ। ਅੰਬਰਾਂ ਤੇ ਸੋਗ ਸਨ, ਬੱਦਲਾਂ ਦੇ ਵੈਣ ਸੀ, ਲਹੂ ਦੀਆਂ ਬਾਰਸ਼ਾਂ 'ਚ ਭਿੱਜੇ ਹੋਏ ਨੈਣ ਸੀ। ਚੀਕਾਂ ਦੇ ਸਾਜ਼ ਸਨ, ਹਾੜਿਆਂ ਦੇ ਗੀਤ ਸੀ, ਮੇਲਾਂ ਤੇ ਮਿਲਾਪਾਂ ਵਾਲੀ ਰੁੱਤ ਗਈ ਬੀਤ ਸੀ। ਲਹੂ ਨਾਲ ਭਰੀਆਂ ਕਰੂਲੀਆਂ ਦੀ ਰਾਤ ਸੀ, ਵਿਛੋੜਿਆਂ ਦੀ ਰਾਤ ਸੀ ਤੇ ਸੂਲੀਆਂ ਦੀ ਰਾਤ ਸੀ। ਵਿਛੋੜਿਆਂ ਦੀ ਰਾਤ ਸੀ ਤੇ ਸੂਲੀਆਂ ਦੀ ਰਾਤ ਸੀ। ਵਿਛੋੜਿਆਂ ਦੀ ਰਾਤ ਸੀ ਤੇ ਸੂਲੀਆਂ ਦੀ ਰਾਤ ਸੀ।